ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਕਮੇਟੀ ਗੁਰਦੁਆਰਾ ਗ੍ਰੰਥੀਆਂ ਪਾਤਸ਼ਾਹੀ ਛੇਵੀਂ ਗੁਰਦੁਆਰਾ ਦਾਨੀ ਦਿਆਲ ਸਿੰਘ ਜੀ ਦੀ ਕਮੇਟੀ ਦੇ ਸਮੂਹ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਲਈ ਸੁੰਦਰ ਪਾਲਕੀ ਸਾਹਿਬ ਵਾਲੀ ਗੱਡੀ ਲਿਆਂਦੀ ਗਈ। ਤੁਸੀਂ ਦੇ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੇ ਸਹਿਯੋਗ ਨਾਲ ਇਹ ਗੱਡੀ ਆਈ ਜੀ, ਮਹਾਰਾਜ ਦਾ ਜਹਾਜ਼ ਆਇਆ ਜੀ। ਅੰਦਰ ਜਾਈਏ, ਚਲੋ ਜੀ।
ਤਾੜਿਆਂ ਦੇ ਤਾੜ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਧਾਰੀ। ਅਰਜਨ ਕਾਇਆ ਪੁਰਖ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰਉਪਕਾਰੀ। ਐਸੇ ਦੀਨ ਦਿਆਲ ਸਤਿਗੁਰੂ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ ਧੰਨ ਧੰਨ।
ਜਿਹੜਾ ਪਾਣੀ ਵਾਲਾ ਕੰਮ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਆਪਣਾ ਮਹੱਲਾ ਨਿਵਾਸੀ ਸੰਤੋਖਪੁਰ ਮਹੱਲੇ ਦੇ ਪੂਰੀ ਸੰਗਤ ਦਾ, ਦਸ਼ਮੇਸ਼ ਨਗਰ ਮਹੱਲਾ ਨਿਵਾਸੀਆਂ ਦੀ ਪੂਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਔਰ ਪਾਲਕੀ ਸਾਹਿਬ ਜੋ ਮਹਾਰਾਜ ਵਾਸਤੇ ਅਸੀਂ ਜਹਾਜ਼ ਬਣਾਇਆ ਵਾ, ਉਹਦੇ ਵਿੱਚ ਆਪਣੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸੁਪਨਾ ਲਿਆ ਸੀ, ਸ਼ਾਇਦ ਆਪਾਂ ਜੇ ਇਕੱਲੇ ਟਰਾਈ ਕਰਦੇ ਨਹੀਂ ਪੂਰਾ ਹੋ ਸਕਦਾ, ਪਰ ਸੰਗਤ ਦੇ ਸਹਿਯੋਗ ਨਾਲ ਇਹ ਅਸੀਂ ਆਪਣੇ ਪੂਰਾ ਕਰ ਲਿਆ। ਵਾਹਿਗੁਰੂ ਨੇ ਆਪਣੀ ਸੇਵਾ ਲਈ ਜੀ। ਤੇ ਸਾਰੀ ਸੰਗਤ ਦਾ ਕੋਟ ਧੰਨਵਾਦ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਸਾਰੀ ਸੰਗਤ ਬਹੁਤ ਖੁਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦਾ ਸੀ? ਬਹੁਤ ਖੁਸ਼ੀ ਦਾ ਦਿਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਤੇ ਪਿਛਲੇ ਲੰਮੇ ਸਮੇਂ ਤੋਂ ਲੋੜ ਸੀ ਨਗਰ ਕੀਰਤਨ ਹਰ ਸਾਲ ਦੀ। ਸੰਗਤ ਵੱਲੋਂ ਉੱਦਮ ਉਪਰਾਲਾ ਕਰਕੇ 4 ਜਾਂ 5 ਦੇ ਕਰੀਬ ਨਗਰ ਕੀਰਤਨ ਨਗਰ ਦੇ ਵਿੱਚੋਂ ਨਿਕਲਦੇ ਨੇ। ਸੋ ਉਸ ਵਾਸਤੇ ਸਤਿਗੁਰੂ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸੰਗਤ ਨੇ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਤਿਗੁਰੂ ਜੀ ਦੀ ਸਵਾਰੀ ਵਾਸਤੇ, ਨਗਰ ਕੀਰਤਨ ਵਾਸਤੇ ਇੱਕ ਸੁੰਦਰ ਪਾਲਕੀ ਸਾਹਿਬ ਤਿਆਰ ਕਰਵਾਈ ਹੈ। ਉਹ ਅੱਜ ਇੱਥੇ ਗੁਰਦੁਆਰਾ ਸਾਹਿਬ ਪਹੁੰਚੀ ਹੈ। ਸੋ ਇਸ ਕਰਕੇ ਸਾਰੀ ਸੰਗਤ ਸਤਿਗੁਰੂ ਜੀ ਦੇ ਅੱਜ ਇਸ ਪਾਵਨ ਸਥਾਨ ਤੇ ਇਕੱਤਰ ਹੋਈ ਹੈ। ਅਸੀਂ ਸਮੁੱਚੀ ਨਗਰ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਸਾਰੀ ਸੰਗਤ ਨੂੰ ਇਸ ਕਾਰਜ ਵਾਸਤੇ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।